ਵਿਸ਼ਵ ਬਜ਼ੁਰਗ ਨਾਗਰਿਕ ਦਿਵਸ ਮਨਾਉਣ ਦਾ ਮੁੱਖ ਉਦੇਸ਼ ਬਜ਼ੁਰਗ ਲੋਕਾਂ ਦੀ ਸਥਿਤੀ ਪ੍ਰਤੀ ਜਾਗਰੂਕਤਾ ਪੈਦਾ ਕਰਨਾ ਅਤੇ ਸੰਵੇਦਨਾ ਦੀ ਪ੍ਰਕਿਰਿਆ ਰਾਹੀਂ ਉਹਨਾਂ ਦਾ ਸਮਰਥਨ ਕਰਨਾ ਹੈ। ਇਸ ਦਿਵਸ ਨੂੰ ਮਨਾਉਣ ਦਾ ਕਾਰਨ ਬਜ਼ੁਰਗਾਂ ਦਾ ਉਹਨਾਂ ਦੇ ਕੰਮਾਂ ਲਈ ਧੰਨਵਾਦ ਕਰਨਾ ਅਤੇ ਉਹਨਾਂ ਨੂੰ ਦਿਲੋਂ ਸਵੀਕਾਰ ਕਰਨਾ ਜੋ ਉਹਨਾਂ ਨੇ ਆਪਣੇ ਬੱਚਿਆਂ ਲਈ ਕੀਤਾ ਹੈ। ਬਜ਼ੁਰਗ ਲੋਕਾਂ ਦਾ ਆਪਣਾ ਸਾਰਾ ਜੀਵਨ ਆਪਣੇ ਰਿਸ਼ਤੇ ਨੂੰ ਨਿਭਾਉਣ ਅਤੇ ਉਹਨਾਂ ਦੇ ਪਾਲਣ ਕਰਨ ਵਿੱਚ ਹੀ ਕੁਰਬਾਨ ਹੋ ਜਾਂਦਾ ਹੈ। ਸੀਨੀਅਰ ਸਿਟੀਜ਼ਨ ਪਹਿਲੀ ਵਾਰ ਇੱਕ ਅਕਤੂਬਰ ਉੱਨੀ ਸੌ ਇਕਾਨਵੇਂ ਨੂੰ ਮਨਾਇਆ ਗਿਆ ਸੀ। ਇਹ ਦਿਨ ਬਜ਼ੁਰਗ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਕਾਂ ਅਤੇ ਮੁੱਦਿਆਂ ਬਾਰੇ ਜਾਗਰੂਕਤਾ ਵਧਾਉਣ ਲਈ ਮੰਨਿਆ ਜਾਂਦਾ ਹੈ। ਬਜ਼ੁਰਗ ਲੋਕਾਂ ਦਾ ਸੁਭਾਅ ਉਮਰ ਦੇ ਨਾਲ ਵਿਗੜਨਾ ਅਤੇ ਉਹਨਾਂ ਮਸਲਿਆਂ ਦੀ ਜਾਂਚ ਕਰਨ ਲਈ ਬਜ਼ੁਰਗ ਲੋਕਾਂ ਨਾਲ ਬਦਸਲੂਕੀ ਕਰਦੇ ਹਨ ਜਾਂ ਜੋ ਉਹਨਾਂ ਦੇ ਜੀਵਨ ਨੂੰ ਪ੍ਰਭਾਵਿਤ ਕਰਦੇ ਹਨ। ਆਓ ਗੱਲ ਕਰਦੇ ਹਾਂ ਉਹਨਾਂ ਸਮੱਸਿਆਵਾਂ ਦੀ ਜਿਨ੍ਹਾਂ ਦਾ ਸੀਨੀਅਰ ਸਿਟੀਜ਼ਨ ਵੱਲੋਂ ਸਾਹਮਣਾ ਕੀਤਾ ਜਾਂਦਾ ਹੈ। ਸਿਹਤ, ਕੁਪੋਸ਼ਣ, ਪਨਾਹ ਦੀ ਘਾਟ, ਡਰ, ਉਦਾਸੀ, ਸਮਝਦਾਰੀ, ਅਲੱਗ ਥਲੱਗ, ਤੋਰਮ, ਗੈਰ ਉਤਪਾਦਕਤਾ ਅਤੇ ਵਿੱਤੀ ਅਸਮਰੱਥਾ ਦਾ ਵਿਗਾੜ ਕਰਨਾ ਅੱਜ ਕੱਲ੍ਹ ਦੁਨੀਆ ਭਰ ਦੇ ਬਜ਼ੁਰਗ ਨਾਗਰਿਕਾਂ ਦੀਆਂ ਸਭ ਤੋਂ ਆਮ ਸਮੱਸਿਆਵਾਂ ਹਨ। ਹੁਣ ਗੱਲ ਕਰਦੇ ਹਾਂ ਕਿ ਇਹਨਾਂ ਸਮੱਸਿਆਵਾਂ ਨੂੰ ਦੋ ਸ਼੍ਰੇਣੀਆਂ ਦੇ ਵਿੱਚ ਅਸੀਂ ਵੰਡ ਸਕਦੇ ਹਾਂ ਤੇ ਉਹਨਾਂ ਦੇ ਬਾਰੇ ਅਸੀਂ ਵਿਸਤਾਰ ਦੇ ਵਿੱਚ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਰੀਰਕ ਅਤੇ ਮਾਨਸਿਕ ਸਿਹਤ ਦੀ। ਸਰੀਰਕ ਅਤੇ ਮਾਨਸਿਕ ਸਿਹਤ ਦੀ ਸਥਿਰਤਾ ਇੱਕ ਮਹੱਤਵਪੂਰਨ ਚਿੰਤਾ ਹੈ ਜਿਸ ਦਾ ਬਜ਼ੁਰਗ ਨਾਗਰਿਕਾਂ ਨੂੰ ਉਹਨਾਂ ਦੇ ਦੁਲਹਨ ਸਾਲਾਂ ਦੇ ਨਾਲ ਨਾਲ ਲੜਨਾ ਪੈਂਦਾ ਹੈ। ਉਮਰ ਵਧਣ ਵਾਲੀਆਂ ਬਿਮਾਰੀਆਂ ਜਿਵੇਂ ਕਿ ਯਾਦਦਾਸ਼ਤ ਦੇ ਵਿੱਚ ਕਮਜ਼ੋਰੀ, ਅਸਥਿਰਤਾ, ਅੰਗਾਂ ਦੀ ਅਸਫਲਤਾ ਅਤੇ ਕਮਜ਼ੋਰ ਨਜ਼ਰ ਇਹ ਗੰਭੀਰ ਨਾਜ਼ੁਕ ਕਾਰਜ ਹਨ ਜੋ ਇੱਕ ਬਜ਼ੁਰਗ ਨਾਗਰਿਕ ਨੂੰ ਇਕੱਲੇ ਅਤੇ ਦੁਖੀ ਜ਼ਿੰਦਗੀ ਦੇ ਵੱਲ ਲਿਜਾ ਸਕਦੇ ਹਨ। ਵਿੱਤੀ ਸਮਰੱਥਾ ਦੀ ਘਾਟ ਜਾਂ ਗੈਰ ਹਾਜ਼ਰੀ ਤਣਾਅ ਭਰੀ ਜ਼ਿੰਦਗੀ ਪੈਦਾ ਕਰਦੀ ਹੈ ਅਤੇ ਸਰੀਰਕ ਅਤੇ ਮਾਨਸਿਕ ਸਿਹਤ ਦੇ ਮੁੱਦਿਆਂ ਤੋਂ ਇਲਾਵਾ ਹੋਰ ਸਮੱਸਿਆਵਾਂ ਦੇ ਦਾਖਲੇ ਲਈ ਵੀ ਸੱਦਾ ਦਿੰਦੀ ਹੈ। ਉਦਾਹਰਨ ਲਈ, ਇੱਕ ਵਿਸਤ੍ਰਿਤ ਪਰਿਵਾਰ ਪ੍ਰਣਾਲੀ ਵਿੱਚ ਘਰੇਲੂ ਸਮੱਸਿਆਵਾਂ ਵਿੱਤੀ ਤੌਰ 'ਤੇ ਨਿਰਾਸ਼ ਬਜ਼ੁਰਗ ਨਾਗਰਿਕਾਂ ਦੀਆਂ ਸਮੱਸਿਆਵਾਂ ਨੂੰ ਵਧਾ ਸਕਦੀ ਹੈ। ਉੱਨੀ ਉੱਨੀ ਬਿਮਾਰੀ ਨਾਲ ਗ੍ਰਸਤ ਨਾਗਰਿਕ ਹਾਲਾਂਕਿ ਆਪਣੀ ਜ਼ਿੰਦਗੀ ਲੰਮੀ ਉਮਰ ਦੇ ਸਕਦੇ ਹਨ, ਕਿਉਂਕਿ ਪੈਸਾ ਜ਼ਿੰਦਗੀ ਦੇਣ ਵਾਲੇ ਉਪਚਾਰਾਂ ਲਈ ਤੁਰੰਤ ਅਤੇ ਸੁਵਿਧਾਜਨਕ ਪਹੁੰਚ ਦੇ ਸਕਦਾ ਹੈ। ਹੁਣ ਬਜ਼ੁਰਗਾਂ ਲਈ ਕੁਝ ਸੁਝਾਅ ਜਿਹੜੇ ਕਿ ਦਿੱਤੇ ਜਾਂਦੇ ਹਨ। ਭਾਰਤ ਵਿੱਚ ਸਾਲ ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਦੇ ਮੁਤਾਬਿਕ ਸੱਠ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਲਗਭਗ ਇੱਕ ਸੌ ਚਾਰ ਮਿਲੀਅਨ ਬਜ਼ੁਰਗ ਨਾਗਰਿਕ ਸਨ, ਜਿਨ੍ਹਾਂ ਵਿੱਚੋਂ ਇਕਵੰਜਾ ਮਿਲੀਅਨ ਮਰਦ ਅਤੇ ਤਰਵੰਜਾ ਮਿਲੀਅਨ ਔਰਤਾਂ ਸਨ। ਇੱਕ ਰਿਪੋਰਟ ਦੇ ਮੁਤਾਬਿਕ ਸਾਲ-ਸਾਲ ਇਹ ਗਿਣਤੀ ਵਧਣ ਦੀ ਉਮੀਦ ਹੈ। ਵਿੱਚ ਬਜ਼ੁਰਗ ਲੋਕਾਂ ਦੀ ਵੱਡੀ ਆਬਾਦੀ ਨੂੰ ਧਿਆਨ ਵਿੱਚ ਰੱਖਦਿਆਂ ਸਾਡਾ ਬਹੁਤ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੀ ਸੇਵਾ ਸੰਭਾਲ ਅਤੇ ਉਹਨਾਂ ਨਾਲ ਪਿਆਰ ਕਰੀਏ। ਇਕੱਠੇ ਰੋਟੀ ਖਾਣਾ ਇੱਕ ਮਜ਼ੇਦਾਰ ਤਜਰਬਾ ਹੈ। ਇਸ ਨਾਲ ਬਜ਼ੁਰਗ ਲੋਕਾਂ ਦੇ ਇਕੱਲੇਪਨ ਨੂੰ ਦੂਰ ਕੀਤਾ ਜਾ ਸਕਦਾ ਹੈ। ਲੋਕ ਯਾਦਾਂ ਦੀ ਤਸਵੀਰ ਵਾਲੀ ਕਿਤਾਬ ਬਣਾ ਸਕਦੇ ਹਨ ਅਤੇ ਉਹਨਾਂ ਨੂੰ ਆਪਣੇ ਬਜ਼ੁਰਗਾਂ ਅੱਗੇ ਪੇਸ਼ ਕਰ ਸਕਦੇ ਹਨ। ਪੁਰਾਣੇ ਸਮੇਂ ਨੂੰ ਮੁੜ ਤਾਜ਼ਾ ਕਰਨ ਅਤੇ ਜੁੜੇ ਰਹਿਣ ਦਾ ਇੱਕ ਵਧੀਆ ਢੰਗ ਵੀ ਹੈ। ਜੇ ਇਹ ਵਧੀਆ ਦਿਨ ਹੈ ਤਾਂ ਬਜ਼ੁਰਗਾਂ ਦੀ ਖੁਸ਼ੀ ਲਈ ਉਹਨਾਂ ਦੀ ਮਨਪਸੰਦ ਥਾਂ 'ਤੇ ਪਿਕਨਿਕ 'ਤੇ ਲਿਜਾਇਆ ਜਾ ਸਕਦਾ ਹੈ, ਜਿਸ ਨਾਲ ਉਹਨਾਂ ਨੂੰ ਖੁਸ਼ੀ ਮਿਲੇਗੀ। ਕਿਸੇ ਦੋਸਤ ਦੀ ਸੌਖੀ ਮੌਜੂਦਗੀ ਜਾਂ ਕਿਸੇ ਪਰਿਵਾਰ ਦੇ ਮੈਂਬਰ ਦੀ ਗਲਵੱਕੜੀ ਖੁਸ਼ਹਾਲੀ ਦੇ ਹਾਰਮੋਨ ਵਧਾਉਣ ਅਤੇ ਤਣਾਅ ਨੂੰ ਘਟਾਉਣ ਦੇ ਵਿੱਚ ਸਹਾਇਤਾ ਕਰ ਸਕਦੀ ਹੈ। ਇੱਥੋਂ ਤੱਕ ਕਿ ਅੱਖਾਂ ਦਾ ਸਧਾਰਨ ਸੰਪਰਕ ਦੀਆਂ ਭਾਵਨਾਵਾਂ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਵੀ ਸਹਾਇਤਾ ਕਰ ਸਕਦਾ ਹੈ। ਇਸ ਲਈ ਆਪਣੇ ਬਜ਼ੁਰਗਾਂ ਨੂੰ ਉਹਨਾਂ ਦੇ ਦਿਨ ਵਿੱਚ ਇੱਕ ਵਾਰ ਜੱਫੀ ਪਾਓ ਅਤੇ ਮੁਸਕਰਾਹਟ ਦੇਣ ਦੀ ਕੋਸ਼ਿਸ਼ ਵੀ ਜ਼ਰੂਰ ਕਰੋ। ਰੈਸਟੋਰੈਂਟ ਅਤੇ ਕਲੱਬ ਬਜ਼ੁਰਗ ਨਾਗਰਿਕਾਂ ਨੂੰ ਵਿਸ਼ੇਸ਼ ਛੋਟ ਦੀ ਪੇਸ਼ਕਸ਼ ਵੀ ਕਰਦੇ ਹਨ ਜਾਂ ਉਹਨਾਂ ਲਈ ਮੁਫਤ ਭੋਜਨ ਦਾ ਪ੍ਰਬੰਧ ਵੀ ਕਰਦੇ ਹਨ। ਜਿਵੇਂ ਜਿਵੇਂ ਲੋਕ ਬੁੱਢੇ ਹੋ ਜਾਂਦੇ ਨੇ, ਉਹ ਰੋਜ਼ਾਨਾ ਦੇ ਮੁੱਢਲੇ ਕੰਮ ਕਰਨ ਦੀ ਆਪਣੀ ਯੋਗਤਾ ਨੂੰ ਗਵਾਉਣਾ ਸ਼ੁਰੂ ਕਰ ਦਿੰਦੇ ਹਨ। ਉਹ ਸੰਵੇਦਨਸ਼ੀਲਤਾ ਦੌਰਾਨ ਦੂਜਿਆਂ 'ਤੇ ਭਰੋਸਾ ਕਰਨਾ ਸ਼ੁਰੂ ਕਰ ਦਿੰਦੇ ਹਨ। ਇਸ ਤਰ੍ਹਾਂ ਬੱਚਿਆਂ ਨੂੰ ਬਜ਼ੁਰਗਾਂ ਦੀ ਸੇਵਾ ਕਰਨਾ ਸਿਖਾਉਣਾ ਬੇਹੱਦ ਮਹੱਤਵਪੂਰਨ ਹੈ। ਵਿਸ਼ਵ ਬਜ਼ੁਰਗ ਨਾਗਰਿਕ ਦਿਵਸ ਸਾਡੇ ਸਮਾਜ ਲਈ ਇੱਕ ਮਹੱਤਵਪੂਰਨ ਅਤੇ ਸਖਤ ਨੌਕਰੀ ਦਾ ਸਨਮਾਨ ਕਰਨ ਦਾ ਇੱਕ ਮੌਕਾ ਹੈ, ਜੋ ਹਰ ਬਜ਼ੁਰਗ ਹਰ ਰੋਜ਼ ਕਰਦਾ ਹੈ, ਅਰਥਾਤ ਨਾਗਰਿਕਾਂ ਦੀ ਅਗਲੀ ਪੀੜ੍ਹੀ ਨੂੰ ਵਧਾਓ।